ਮਲੇਰਕੋਟਲਾ ਦੇ ਪਿੰਡਾਂ ਤੋਂ ਆਗਾਜ਼ ਹੋ ਚੁੱਕਿਆ ਪੰਚਾਇਤਾਂ ਦਾ ਤੇ ਪੰਚਾਇਤਾਂ ਦੁਆਰਾ ਜੇ ਗੱਲ ਕਰੀਏ ਤਾਂ ਮਤੇ ਪਾਏ ਜਾ ਰਹੇ ਨੇ ਤੇ DIG ਸਾਹਿਬ ਵੱਲੋਂ ਵੀ ਸ਼ੁਰੂਆਤ ਕੀਤੀ ਗਈ ਆ। ਅੱਜ ਪਬਲਿਕ ਵੀ ਨਾਲ ਆ ਸਰ, ਸਰਕਾਰ ਵੀ ਨਾਲ ਆ, ਪੁਲਿਸ ਵੀ ਨਾਲ ਆ। ਲੱਗਦਾ ਕਿ ਨਤੀਜੇ ਸਾਰਥਕ ਨਿਕਲਣਗੇ ਜੀ?
ਅੱਜ ਪੰਜਾਬ ਦੇ ਵਿੱਚ ਇੱਕ ਨਵੀਂ ਪਹਿਲ ਹੈ ਜਿਹੜੀ ਉਹ ਮਲੇਰਕੋਟਲਾ ਦੇ ਸੰਦੌੜ ਤੇ ਅੱਗੇ ਪਿੰਡ ਕੁਠਾਲਾ ਤੋਂ ਸ਼ੁਰੂ ਹੋਈ ਹੈ। ਉੱਥੇ ਜਿਹੜਾ ਇੱਕ ਜਿਹੜੀ ਇਨੀਸ਼ੀਏਟਿਵ ਲਿਆ ਗਿਆ ਕਿ ਪੰਚਾਇਤਾਂ ਵੱਲੋਂ ਇਹ ਮਤੇ ਪਾਏ ਗਏ ਆ ਕਿ ਲਗਭਗ 37, MLA ਸਾਹਿਬ ਨੇ ਦੱਸਿਆ, ਆਪਣੇ SSP ਸਾਹਿਬ ਦੱਸਦੇ ਵੀ 37 ਪੰਚਾਇਤਾਂ ਨੇ ਮਤੇ ਪਾ ਲਏ ਆ ਵੀ ਅਸੀਂ ਜਿਹੜਾ ਨਸ਼ੇ ਵਾਲਿਆਂ ਦਾ ਕੋਈ ਵੀ ਸਾਥ ਨਹੀਂ ਦਿਆਂਗੇ ਤੇ ਨਸ਼ੇ ਦੇ ਵਿਰੁੱਧ ਜੋ ਕਾਰਵਾਈ ਹੋਊਗੀ ਉਹਦੇ ਵਿੱਚ ਪ੍ਰਸ਼ਾਸਨ ਦਾ ਸਾਥ ਦਿਆਂਗੇ। ਦੋ ਹੀ ਚੀਜ਼ਾਂ, ਜੇ ਅਗਰ ਲੋਕਾਂ ਨੇ ਇਹ ਸੋਚ ਲਿਆ, ਕਿਉਂਕਿ ਬਹੁਤ ਥੋੜ੍ਹੇ ਬੰਦੇ ਆ, ਬਾਹਲੇ ਲੋਕ ਆ ਜਿਹੜੇ ਉਹ ਕੋਈ ਇਹ ਨਹੀਂਗਾ ਵੀ ਪੰਜਾਬੀਆਂ ਨੂੰ ਜਾਣਬੁੱਝ ਕੇ ਬਦਨਾਮ ਵੀ ਕੀਤਾ ਜਾ ਰਿਹਾ ਜਿਹੜੀਆਂ ਕਿ ਵੀ ਇਹ ਨਸ਼ਈ ਆ ਜਾਂ ਨਸ਼ਾ ਕਰਦੇ ਆ। ਕੁਛ ਹਰ ਪਿੰਡ ਦੇ ਵਿੱਚ 8-10 ਜਾਣੇ ਇਹ ਹੋਣੇ ਆ ਜਿਹੜੇ ਵੀ ਨਸ਼ੇ ਤੇ ਲੱਗ ਗਏ ਤੇ ਜਾਂ 3-4 ਜਾਣੇ ਇਹੋ ਜਿਹੇ ਆ ਜਿਹੜੇ ਕਿ ਉਹ ਆਪਦੇ ਰਾਤੋਂ ਰਾਤ ਅਮੀਰ ਹੋਣ ਦੇ ਚੱਕਰ 'ਚ ਜਿਹੜੇ ਉਹ ਜਵਾਨੀ ਨੂੰ ਬਰਬਾਦ ਕਰ ਰਹੇ ਆ। ਅੱਜ ਵਾਲਾ ਜਿਹੜਾ ਮੈਨੂੰ ਲੱਗਦਾ ਵੀ ਜਿਹੜਾ ਅੱਜ ਫੈਸਲਾ ਇਹ ਹੋਇਆ, ਇੱਥੋਂ ਸਾਰੇ ਪੰਜਾਬ ਨੂੰ ਸਿੱਖਣ ਦੀ ਲੋੜ ਹੈ ਤੇ ਇੱਥੋਂ ਇੱਕ ਸੁਨੇਹਾ ਜਾਊਗਾ ਕਿ ਜਦੋਂ ਲੋਕ ਫੈਸਲਾ ਕਰ ਲੈਣ, ਉਹ ਜਿਹੜੀ ਇਹ ਸਰਕਾਰ ਪ੍ਰਸ਼ਾਸਨ ਹੈ ਉਹ ਉਹਦੇ ਮੁਕਾਬਲੇ ਉਹਦੀ ਇੱਕ ਕੜੀ ਹੈ। ਜਦੋਂ ਲੋਕਾਂ ਨੇ ਫੈਸਲਾ ਕਰ ਲਿਆ ਵੀ ਮੇਰੇ ਮੁਹੱਲੇ 'ਚ ਵਿਕ ਨਹੀਂ ਸਕਦੀ, ਵੇਚ ਕੇ ਕੋਈ ਦਿਖਾਵੇ ਜਾਂ ਮੇਰੇ ਪਿੰਡ 'ਚ ਕੋਈ ਵੇਚ ਕੇ ਦਿਖਾਵੇ, ਤੇ ਮੈਨੂੰ ਲੱਗਦਾ ਜਿਹੜੇ ਨਸ਼ੇ ਦਾ ਕਾਰੋਬਾਰੀ ਹੈ ਤੇ ਉਹ ਉਸ ਗੱਲ ਨੂੰ ਸਮਝਾਣਗੇ, ਆਪਦੇ ਸਹੀ ਰਸਤੇ ਤੇ ਆ ਜਾਣਗੇ। ਤੇ ਇਹਦੇ ਨਾਲ ਇੱਕ ਜਿਹੜੀ ਕਾਲਕ ਸਾਡੇ ਪੰਜਾਬੀਆਂ ਦੇ ਮੂੰਹ ਤੇ ਵੀ ਇਹ ਸ਼ਾਇਦ ਨਸ਼ਈ ਸਾਰਾ ਪੰਜਾਬੀ ਹੀ ਨਸ਼ਈ ਆ, ਉਹ ਅਸੀਂ ਦੁਬਾਰਾ ਉਹੀ ਉਹ ਕਰਨਾ ਹੈ ਕਿ ਪੰਜਾਬੀ ਐਵੇਂ ਨਹੀਂ, ਪੰਜਾਬੀ ਤਾਂ ਬਹਾਦਰ ਹੈ, ਪੰਜਾਬੀ ਤਾਂ ਲੋਕਾਂ ਦੀਆਂ ਮੁਸ਼ਕਲਾਂ ਵਿੱਚ ਕੰਮ ਆਉਂਦੇ ਆ, ਪੰਜਾਬੀ ਤਾਂ ਡਿੱਗੇ ਨੂੰ ਉਠਾਉਂਦੇ ਆ, ਪੰਜਾਬੀ ਚੜ੍ਹਦੀ ਕਲਾ ਵਾਲੇ ਆ, ਪੰਜਾਬੀ ਮਾਣ ਮੱਤੇ ਆ, ਪੰਜਾਬੀ ਬਹਾਦਰ ਹੈ। ਇਹ ਸੁਨੇਹਾ ਅੱਜ ਇੱਥੋਂ ਜਾਊਗਾ ਤੇ ਮੈਨੂੰ ਉਮੀਦ ਹੈ ਕਿ ਇਹਦੇ ਚੰਗੇ ਨਤੀਜੇ ਨਿਕਲਣਗੇ।
ਲੱਗਦਾ ਸਰ ਆਉਣ ਵਾਲੇ ਦਿਨਾਂ 'ਚ ਕਲੰਕ ਵੀ ਧੋਤਾ ਜਾਏਗਾ ਜਿਹੜਾ ਲਗਾਤਾਰ ਵਿਰੋਧੀ ਲਾਉਂਦੇ ਰਹੇ?
ਨਹੀਂ, ਦੇਖੋ ਇਹਦੇ ਵਿੱਚ ਨਾ ਜੀ ਹਮੇਸ਼ਾ ਹੀ ਜਿਹੜਾ ਜੁਰਮ ਹੈ ਇਹ ਰਾਮ ਰਾਜ ਦੇ ਟਾਈਮ ਤੋਂ ਵੀ ਉਹ ਜੁਰਮ ਤਾਂ ਉਦੋਂ ਵੀ ਚੱਲਦਾ ਸੀ। ਉਦੋਂ ਸੀਤਾ ਮਾਤਾ ਨੂੰ ਜਿਹਦੇ ਉਹਦੇ 'ਚ ਉਹ ਜੁਰਮ ਹੀ ਹੋਇਆ ਸੀ ਨਾ ਵੀ ਉਹ ਲੈ ਕੇ ਸੀ। ਜਿਹੜਾ ਕ੍ਰਾਈਮ ਕਦੇ ਵੀ ਰੁਕਦਾ ਨਹੀਂ। ਕ੍ਰਾਈਮ ਰਾਮ ਰਾਜ ਦੇ ਟਾਈਮ ਉਦੋਂ ਜਦੋਂ ਆਪਾਂ ਕਹਿੰਦੇ ਵੀ ਰਾਮ ਰਾਜ ਸੀ ਉਦੋਂ ਵੀ ਨਹੀਂ ਰੁਕਿਆ ਸੀ। ਗੱਲ ਇਹ ਹੁੰਦੀ ਹੈ ਵੀ ਪਹਿਰਾ ਕਿੰਨਾ ਸਖਤ ਹੈ ਤੁਹਾਡਾ, ਪ੍ਰਸ਼ਾਸਨ ਜਿਹੜਾ ਉਹ ਕਿੰਨਾ ਚੁਸਤ ਦਰੁਸਤ ਹੈ ਤੇ ਲੋਕਾਂ ਦਾ ਸਹਿਯੋਗ ਕਿਵੇਂ ਹੈ। ਜਦੋਂ ਲੋਕਾਂ ਦਾ ਸਹਿਯੋਗ ਹੋਵੇ, ਪ੍ਰਸ਼ਾਸਨ ਚੁਸਤ ਦਰੁਸਤ ਹੋਵੇ, ਨਾਲ ਲੋਕਾਂ ਦਾ ਮਾੜੇ ਅਨਸਰਾਂ ਤੇ ਵੀ ਨਿਗਾਹ ਹੋਵੇ ਤੇ ਪ੍ਰਸ਼ਾਸਨ ਤੇ ਵੀ ਪਹਿਰਾ ਹੋਵੇ ਵੀ ਰਾਹ ਤੋਂ ਭਟਕ ਨਾ ਜਾਇਓ, ਤੇ ਮੈਨੂੰ ਲੱਗਦਾ ਵੀ ਪੱਕਾ 100% ਇਹ ਕੋਈ ਉਮੀਦ ਵਾਲੀ ਗੱਲ ਨਹੀਂ, 100% ਹੀ ਆਪਾਂ ਉਵੇਂ ਹੀ ਦੁਬਾਰਾ ਜਿਹੜੀ ਉਹ ਹੈ ਤਾਂ ਥੋੜੀ ਜਿਹੀ ਪ੍ਰੋਬਲਮ ਹੈ, ਬਿਲਕੁਲ ਮਾਈਨਰ ਪ੍ਰੋਬਲਮ ਨੂੰ ਵਧਾ ਚੜਾ ਕੇ ਉਹ ਦੱਸਿਆ ਗਿਆ ਤੇ ਇਹ ਵੀ ਥੋੜੇ ਚਿਰ ਨੂੰ ਲੋਕ ਗੱਲਾਂ ਕਰਨਗੇ ਵੀ ਇੱਥੇ ਹੁੰਦਾ ਸੀ ਜੀ, ਇਸ ਪਿੰਡ ਦੇ ਵਿੱਚ ਨਸ਼ਈ ਸੁਣੀਦਾ ਸੀ, ਹੁਣ ਤਾਂ ਪਿੰਡ ਸਾਫ਼ ਆ, ਖੇਡਾਂ ਨੂੰ ਲੱਗੇ ਵੇ ਆ ਤੇ ਤਰੱਕੀ ਵਾਲੇ ਪਾਸੇ ਲੱਗੇ ਆ।
ਧੰਨਵਾਦ। Thank you ਜੀ। ਗੱਲ ਜੀ ਆਪਾਂ।
ਹਾਂਜੀ ਹਾਂ, ਸਨਮਾਨ ਤਾਂ ਹੋ ਗਿਆ ਯਾਰ, ਇਹ ਤੋਂ ਬਾਅਦ ਕਿਹੜਾ?
ਦੇਖ ਸਕਦੇ ਹੋ ਕਿ ਸਨਮਾਨ ਵੀ ਜਿਹੜਾ ਹੈਗਾ ਉਹ DIG ਸਾਹਿਬ ਦਾ ਕੀਤਾ ਜਾ ਰਿਹਾ, ਕਿਉਂਕਿ ਅੱਜ ਬੜਾ ਵਧੀਆ ਕਦਮ ਜਿਹੜਾ ਹੈਗਾ ਇਸ ਕੁਠਾਲਾ ਪਿੰਡ ਤੋਂ ਪੁੱਟਿਆ ਗਿਆ ਆ। 37 ਪਿੰਡਾਂ ਦੀ ਪੰਚਾਇਤ ਨੇ ਪ੍ਰਣ ਕੀਤਾ ਆ, ਗ੍ਰਾਮ ਪੰਚਾਇਤਾਂ ਵੱਲੋਂ ਪ੍ਰਣ ਕੀਤਾ ਗਿਆ ਕਿ ਨਸ਼ਾ ਨਹੀਂ ਵਿਕਣਾ, ਨਾ ਹੀ ਨਸ਼ੇ ਦੇ ਕਾਰੋਬਾਰੀ ਦੀ ਕੋਈ ਮਦਦ ਕੀਤੀ ਜਾਣੀ ਆ।